ਸੇਲ ਆਲ ਵਹੀਕਲ ਚੈਨਲ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਇੱਕ ਹੀ ਮਾਲਕ ਵੀਰ ਦੇ ਕੋਲ ਤਿੰਨ ਟਰੈਕਟਰ ਅਤੇ ਤਿੰਨ ਟਰਾਲੀਆਂ ਸੇਲ ਲਈ ਆਈਆਂ ਹੋਈਆਂ ਹਨ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜੀ ਫੋਰਡ 3630, 2001 ਮਾਡਲ, ਪੰਜਾਬ ਨੰਬਰ। ਇਸ ਦੇ ਨਾਲ ਦੇ ਟਾਇਰ ਹਨ ਜੀ 40 ਪੈਸੇ, ਰਬੜ ਚੜ੍ਹੀ, double clutch, engine gear lift ਦਾ ਪੂਰਾ ਵਧੀਆ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਸੈਲਫ ਸਟਾਰਟ। ਇਸ ਦਾ ਮੁੱਲ ਰੱਖਿਆ ਗਿਆ ਹੈ 2,15,000 ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਕਿਸੇ ਵੀ ਪ੍ਰਕਾਰ ਦੇ ਟਰੈਕਟਰ ਵਿੱਚ ਕੋਈ ਲੀਕਿੰਗ ਨਹੀਂ, ਟੁੱਟ ਭੱਜ ਨਹੀਂ। ਇਸ ਨੂੰ ਤੁਸੀਂ ਵਾਹ ਕੇ, ਚਲਾ ਕੇ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਮਾਲਕ ਵੀਰ ਦਾ ਮੋਬਾਈਲ ਨੰਬਰ ਵੀਡੀਓ ਦੇ ਲਾਸਟ ਵਿੱਚ ਦੇ ਦਿੱਤਾ ਗਿਆ। ਉਸ ਨੰਬਰ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰਕੇ ਸਾਰੇ ਟਰੈਕਟਰਾਂ ਅਤੇ ਟਰਾਲੀਆਂ ਦੀ ਹੋਰ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਫੋਰਡ 3630 ਟਰੈਕਟਰ ਹੈ ਜੀ, 2001 ਮਾਡਲ, 40 ਪੈਸੇ ਦੇ ਰਬੜ ਵਾਲੇ ਟਾਇਰ ਹਨ ਜੀ। 2,15,000 ਰੁਪਏ ਇਸ ਦਾ ਮੁੱਲ ਰੱਖਿਆ ਗਿਆ ਹੈ। ਦੂਜਾ ਟਰੈਕਟਰ ਹੈ ਜੀ ਸਾਡੇ ਕੋਲ ਮੈਸੀ 241 DI, 2012 model, Punjab number, ਪਹਿਲੇ ਨਾਂ ਤੇ। ਇਸ ਦੇ ਨਾਲ ਦੇ ਟਾਇਰ ਹਨ ਜੀ 50 ਪੈਸੇ ਪੱਕੇ, ਡਬਲ ਕਲੱਚ, ਚਿੱਪ ਵਾਲੀ ਕਾਪੀ ਆਨਲਾਈਨ ਹੋਈ, ਰੰਗ ਪੇਂਟ ਦਾ ਬਿਲਕੁਲ original, self start, engine gear lift ਦਾ ਪੂਰਾ ਵਧੀਆ। ਇਸ ਨੂੰ ਤੁਸੀਂ ਚਲਾ ਕੇ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਮੈਸੀ ਟਰੈਕਟਰ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ 3,50,000 ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਵਧੀਆ, ਕਿਸੇ ਵੀ ਪ੍ਰਕਾਰ ਦੀ ਕੋਈ ਟਰੈਕਟਰ ਵਿੱਚ ਕਮੀ ਨਹੀਂ ਹੈ। ਵਧੀਆ ਹੈਵੀ ਛਤਰੀ ਲੱਗੀ ਹੋਈ। ਬਾਕੀ ਤੁਸੀਂ ਕੰਡੀਸ਼ਨ ਟਰੈਕਟਰ ਦੀ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਹੋਰ ਜਾਣਕਾਰੀ ਲੈਣ ਲਈ ਤੁਸੀਂ ਮਾਲਕ ਵੀਰ ਨਾਲ ਗੱਲ ਕਰਕੇ ਮੈਸੀ ਟਰੈਕਟਰ ਬਾਰੇ ਪੁੱਛ ਸਕਦੇ ਹੋ। ਤੀਜਾ ਟਰੈਕਟਰ ਹੈ ਜੀ ਸਾਡੇ ਕੋਲ 3055 NV DI, 2013 model, Punjab number, ਪਹਿਲੇ ਨਾਂ ਤੇ।
ਇੰਡੋ ਫਾਰਮ
ਨਾਲ ਦੇ ਟਾਇਰ ਹਨ ਜੀ ਇਸ ਦੇ 75 ਪੈਸੇ, ਪਾਵਰ ਸਟੀਅਰਿੰਗ, ਤੇਲ brake, double clutch, double distributor engine, top model, ਰੰਗ ਪੇਂਟ ਦਾ ਬਿਲਕੁਲ original, self start, engine gear lift ਦਾ ਪੂਰਾ ਓਕੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਤਰ੍ਹਾਂ ਇਹ ਟਰੈਕਟਰ ਹੈ ਜੀ। ਵਧੀਆ, ਇਸ ਨੂੰ ਬੰਪਰ ਛਤਰੀ ਲੱਗੇ ਹੋਏ। ਇਸ ਨੂੰ ਤੁਸੀਂ ਤਸੱਲੀ ਨਾਲ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ, ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ 3,15,000 ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਟਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਵੀਡੀਓ ਦੇ ਲਾਸਟ ਵਿੱਚ ਦੇ ਦਿੱਤਾ ਗਿਆ ਹੈ। ਅੱਗੇ ਹੈ ਜੀ ਸਾਡੇ ਕੋਲ ਟਰਾਲੀ।
16 ਬਾਈ 7 ਦੀ, ਓਰੀਜਨਲ ਤਾਰਾ ਸਿੰਘ ਬਿਲਗਾ ਦੀ ਬਣੀ ਹੋਈ, 2012 ਮਾਡਲ ਇਹ ਟਰਾਲੀ ਹੈ ਜੀ। ਰੰਗ ਪੇਂਟ ਬਿਲਕੁਲ ਨਵਾਂ ਹੋਇਆ। ਨਾਲ ਦੇ ਟਾਇਰ ਇਸ ਦੇ 80 ਪੈਸੇ MRF company ਦੇ ਪੱਕੇ। ਪੱਤੀ ਵਾਲਾ ਵਿੱਡ ਲੱਗਿਆ ਹੋਇਆ, ਰੇਲ ਦਾ ਹਿੱਸਾ, 10 ਨਟੀ ਹੱਬ, ਮੱਛੀ ਹੁੱਕ, ਟਾਟਾ ਸੇਲ ਦਾ ਮਾਲ ਲੱਗਿਆ ਹੋਇਆ, ਵਾੜ ਅਤੇ ਫਰਸ਼ ਬੇਦਾਗ, ਫੁੱਲ ਹੈਵੀ ਟਰਾਲੀ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ 3,90,000 ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਇਹਨਾਂ ਤਿੰਨਾਂ ਟਰੈਕਟਰਾਂ ਤੇ ਤਿੰਨਾਂ ਟਰਾਲੀਆਂ ਦੀ ਜਾਣਕਾਰੀ ਤੁਸੀਂ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਹੈ ਜੀ, ਬਹੁਤ ਹੈਵੀ ਮਜ਼ਬੂਤ ਲੋਹੇ ਦੀ ਬਣੀ ਹੋਈ। ਦੂਜੀ ਟਰਾਲੀ ਹੈ ਜੀ ਸਾਡੇ ਕੋਲ 13 ਬਾਈ 6.5 ਦੀ, ਦੇਵਗਨ ਖੰਨਾ ਸ਼ਹਿਰ ਦੀ ਬਣੀ ਹੋਈ, ਡਬਲ ਟਾਇਰ, ਚੌਰਸ ਹਿੱਸਾ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ 1,55,000 ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਬਾਕੀ ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਹੋਰ ਜਾਣਕਾਰੀ ਲੈਣ ਲਈ ਤੁਸੀਂ ਮਾਲਕ ਵੀਰ ਨਾਲ ਗੱਲ ਕਰਕੇ ਪੁੱਛ ਸਕਦੇ ਹੋ। ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਹੈ। ਸਰੀਏ ਦਾ ਵਿੱਡ ਇਸ ਦੇ ਨਾਲ ਦਿੱਤਾ ਜਾਵੇਗਾ ਜੀ। ਤੀਜੀ ਟਰਾਲੀ ਹੈ ਜੀ ਸਾਡੇ ਕੋਲ 16 ਬਾਈ 7 ਦੀ, ਫੁੱਲ ਹੈਵੀ ਟਰਾਲੀ ਹੈ ਜੀ, 2021 ਮਾਡਲ, ਬਿਲਕੁਲ ਨਵੇਂ ਟਾਇਰ, ਜਹਾਜ਼ੀ ਫਰਸ਼, ਪੱਤੀ ਵਾਲਾ ਵਿੱਡ ਲੱਗਿਆ ਹੋਇਆ, ਵਿੱਡ ਜਾਲੀ ਸਮੇਤ ਹੈ ਜੀ ਇਸ ਦਾ। ਜੰਡੂ ਕੰਪਨੀ ਦਾ ਮਾਲ ਲੱਗਿਆ ਹੋਇਆ, 10 ਨਟੀ ਹੱਬ, 32 ਕੁਇੰਟਲ ਵਜਨ, 10 ਇੰਚੀ ਚਾਸੀ। ਇਸ ਦਾ ਮੁੱਲ ਰੱਖਿਆ ਗਿਆ ਹੈ 3,65,000 ਰੁਪਈਆ। ਮੌਕੇ ਉੱਤੇ ਥੋੜ੍ਹਾ ਮਾਣ ਤਾਣ ਹੋ ਸਕਦਾ ਹੈ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ 8427725955, 8427725955 ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਹਨਾਂ ਤਿੰਨਾਂ ਟਰੈਕਟਰਾਂ ਅਤੇ ਤਿੰਨਾਂ ਟਰਾਲੀਆਂ ਦੀ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਇਸ ਮਾਲਕ ਵੀਰ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਆਉਂਦੇ ਜਾਂਦੇ ਹੀ ਰਹਿੰਦੇ ਹਨ, ਤੁਸੀਂ ਉਹਨਾਂ ਬਾਰੇ ਵੀ ਮਾਲਕ ਵੀਰ ਕੋਲੋਂ ਪੁੱਛ ਸਕਦੇ ਹੋ। ਮਾਲਕ ਵੀਰ ਦਾ ਮੋਬਾਈਲ ਨੰਬਰ ਇੱਕ ਵਾਰੀ ਫੇਰ ਦੱਸ ਦਿੰਦੇ ਆ ਜੀ, 8427725955, 8427725955 ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਲਾ ਕੇ ਤੁਸੀਂ ਟਰੈਕਟਰ ਅਤੇ ਟਰਾਲੀਆਂ ਦੀ ਜਾਣਕਾਰੀ ਇਸ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ 8622822751, 8622822751 ਤੇ ਵੇਚਣ ਵਾਲੇ ਵਾਹਨ ਦੀਆਂ 8-10 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਐਡ ਕਰਵਾਉਣ ਵਾਲਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਹੈ, ਇਸ ਵਿੱਚ ਤੁਸੀਂ 8-10 ਫੋਟੋਆਂ ਪਾ ਕੇ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ।
ਤੇ ਇਸ ਨੰਬਰ ਤੇ ਇੱਕ WhatsApp group ਵੀ ਬਣਾਇਆ ਗਿਆ ਹੈ, ਜਿਸ ਵਿੱਚ ਤੁਸੀਂ ਐਡ ਹੋ ਕੇ ਰੋਜ਼ਾਨਾ ਟਰੈਕਟਰਾਂ ਦੀ ਨਵੀਂ ਤੋਂ ਨਵੀਂ ਵੀਡੀਓ ਵੇਖ ਸਕਦੇ ਹੋ। ਧੰਨਵਾਦ।